ਸਾਰੇ ਇਧਰੋਂ ਬਾਰਡਰਾਂ ਨਾਲ ਜੋੜ ਤੇ, ਵਾਹਗਾ ਬਾਰਡਰ, ਹੁਸੈਨੀਵਾਲਾ ਬਾਰਡਰ, ਉਧਰੋਂ ਬੰਦਰਗਾਹ ਨਾਲ ਜੋੜ ਤੇ। ਚੀਨ ਤੋਂ ਲੈ ਕੇ ਯੂਰਪ ਤੱਕ ਛੇ ਹਜ਼ਾਰ ਕਿਲੋਮੀਟਰ ਲੰਮਾ ਸਿਲਕ ਰੂਟ ਬਣ ਗਿਆ, ਰੇਲ ਦੀ ਲੀਹ ਵੀ ਬਣ ਗਈ। ਡਬਲਯੂ ਟੀ ਓ ਦੇ ਸਮਝੌਤੇ ਮੁਤਾਬਕ ਚਾਰਾਂ ਸਾਲਾਂ ਬਾਅਦ ਤੁਹਾਡੇ ਵਾਹਗੇ ਬਾਰਡਰ ਹੁਸੈਨੀਵਾਲੇ ਖੁੱਲ੍ਹ ਜਾਣੇ, ਵਪਾਰ ਹੋਣਾ ਇੱਥੋਂ। ਇਸੇ ਕਰਕੇ ਚਾਰ ਹਜ਼ਾਰ ਕਿੱਲਾ ਮਲੋਟ ਲਈ ਬੈਠੇ ਆ ਉਹ। ਸਾਢੇ ਅੱਠ ਸੌ ਕਿੱਲਾ ਗੋਬਿੰਦਪੁਰੇ ਪਿਆ, ਸੌ ਕਿੱਲਾ ਭੁੱਚੋ ਹਸਪਤਾਲ ਕੋਲੇ ਪਿਆ। ਆ ਤਖਾਨ ਬੰਦ ਚੂੜ ਚੱਕ ਢੁੱਡੀ ਕੇ ਬੱਧਨੀ ਮੈਂ ਪਿੰਡਾਂ ਜਾਂਦਾ ਰਹਿਣਾ, ਪਿੰਡਾਂ ਦੇ ਵਿੱਚ ਹਜ਼ਾਰਾਂ ਸੈਂਕੜੇ ਏਕੜ ਪੈਲੀ ਲੈ ਕੇ ਖਰੀਦੀ ਬੈਠੇ ਆ। ਵੀਹ ਸਾਲ ਪਹਿਲਾਂ ਤੁਹਾਡੇ ਕੋਲ ਆਏ, ਕਿਵੇਂ ਆਏ? ਤੁਹਾਨੂੰ ਲਿਫਟਾਂ ਦਿੱਤੀਆਂ, ਲੋਨ ਦਿੱਤੇ, ਪਤਾ ਸੀ ਮੁੜਨੇ ਨਹੀਂ, ਜ਼ਮੀਨਾਂ ਖੋਲਾਂਗੇ। ਉਹ ਕੁਰਕੀ ਕਰਨ ਆਏ, ਤੁਸੀਂ ਝੰਡੇ ਚੱਕ ਲਿਓ, ਪਿੱਛੇ ਹਟ ਗਏ। ਵੀਹ ਸਾਲ ਬਾਅਦ ਫੇਰ ਆਏ ਕਾਲੇ ਕਾਨੂੰਨ ਲੈ ਕੇ, ਤੁਸੀਂ ਇੱਕ ਵਾਰੀ ਹਮਲਾ ਰੋਕਤਾ, ਉਹ ਹੁਣ ਫੇਰ ਆ ਗਏ। ਹੁਣ ਕਿਵੇਂ ਆਏ ਆ? ਆਹ ਨਿੰਮ ਸੁੱਟ ਗਏ, ਉਹ ਪਏ ਆ। ਇਹ ਕਿਵੇਂ ਸੁੱਕ ਗਏ?
ਸਾਰੇ ਸੁੱਕ ਗਏ ਠੰਡ ਦੇ ਮਾਰ।
ਲੈ ਠੰਡ ਦਾ ਮੈਨੂੰ ਐਂ ਦੱਸੋ, ਤੁਸੀਂ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਪਾਣੀ ਲਾਉਂਦੇ ਸੀ ਨਾ, ਉਹ ਮਾਘ ਦੇ ਮਹੀਨੇ ਖਾਲਾਂ 'ਚ ਪਾਣੀ ਜੰਮਦਾ ਸੀ ਤੇ ਉਹਦਾ ਉਨੀ ਤਾਂ ਠੰਡ ਹੀ ਨਹੀਂ ਪਈ ਫਿਰ ਹੁਣ।
ਉਨੀ ਠੰਡ ਕਿੱਥੇ ਆ ਗਈ ਹੁਣ?
ਸੱਤਰ ਸਾਲ ਤੋਂ ਪਹਿਲਾਂ ਜੰਮਿਆ ਜੀ, ਸਾਢੇ ਸੱਤਰ
ਹੈਂ?
ਨਾ ਨਾ, ਉਨੀ ਠੰਡ ਨਹੀਂ ਹੁਣ।
ਸਾਲ ਤੋਂ ਪਹਿਲਾਂ ਅਸੀਂ ਲਾਉਂਦੇ ਥੋੜਾ ਪਾਣੀ ਜੀ, ਉਦੋਂ ਜ਼ਿਆਦਾ।
ਹਾਂ, ਤੇ ਹੁਣ ਤਾਂ ਠੰਡ ਨਹੀਂ ਪਈ ਉਨੀ।
ਉਨੀ ਠੰਡ ਕਿੱਥੇ ਆ ਹੁਣ?
ਠੰਡ ਕਿੱਥੇ ਪੈਂਦੀ ਹੈ ਪਹਿਲਾਂ?
ਇਹ ਠੰਡ ਨਹੀਂ ਹੈਗੀ, ਇਹ ਆ ਜਹਾਜ਼ਾਂ ਦੇ ਰਾਹੀਂ ਕੈਮੀਕਲ ਛਿੜਕ ਦਿੰਦੇ ਆ, ਉਹ ਪਿੱਛੇ ਧੂੰਆਂ ਛੱਡਦੇ ਆ। ਹੁਣ ਤੁਸੀਂ ਕਹੋਗੇ ਕੈਮੀਕਲ ਕਿਉਂ, ਇਹ ਕਿਉਂ ਮਚਾਉਂਦੇ ਆ? ਨਿੰਮ ਦੁਨੀਆ ਦਾ ਸਭ ਤੋਂ ਤਕੜਾ ਐਂਟੀਬਾਇਓਟਿਕ ਆ। ਆਪਾਂ ਫੋੜਾ ਫਿਣਸੀ ਹੋਣ ਤੇ ਨਿੰਮ ਕਿਉਂ ਬੰਨ੍ਹਦੇ ਸੀ ਪੱਤੇ ਵਾਲ ਕੇ? ਆਪਾਂ ਟਕੋਰ ਨਿੰਮ ਦੀ ਕਿਉਂ ਕਰਦੇ ਪੱਤੇ ਵਾਲ ਕੇ ਮੋਚ ਆਉਣ ਤੇ ਵੀ? ਆਪਾਂ ਐਡਾ ਘੋਟਾ ਹੁੰਦਾ ਨਿੰਮ ਦਾ, ਕਿਉਂ ਘਸਾ ਕੇ ਖਾ ਜਾਂਦੇ ਆ ਕੁੰਡੇ 'ਚ? ਬਟਾਲੀ ਕਿੱਕਰ ਦਾ ਘੋਟਾ ਕਿਉਂ ਨਹੀਂ ਵਰਤਦੇ ਫਿਰ?
ਤੇ ਮੁੰਡਾ ਜੰਮੇ ਤੋਂ ਵੀ ਬੰਨ੍ਹਦੇ ਆ ਬਾਹਰ।
ਹਾਂ, ਜਿੰਨੀ ਮਰਜ਼ੀ ਜ਼ਹਿਰੀਲੀ ਹਵਾ ਸਾਰੀ ਇਹਦੇ ਬੀਦੀ ਨੰਗੀ ਸਾਫ਼ ਹੈ। ਇਸੇ ਕਰਕੇ ਨਿੰਮ ਬੰਨੀ ਜਾਂਦੀ ਹੈ ਵੀ ਜੇ ਕੋਈ ਇਨਫੈਕਸ਼ਨ ਵਾਲਾ ਬੰਦਾ, ਮੰਨ ਲਓ ਬਾਹਰ ਕੋਈ ਇਨਫੈਕਸ਼ਨ ਵਾਲਾ ਬੰਦੇ ਨੂੰ ਬਿਮਾਰੀ ਹੈ, ਆਪਾਂ ਨਿੰਮ ਤਾਂ ਬੰਨ੍ਹਦੇ ਆ ਬਾਹਰ ਚ ਜਵਾਕ ਹੋਣ ਤੇ, ਵੀ ਜਦੋਂ ਅੰਦਰ ਆਊਗਾ ਬੰਦਾ ਤਾਂ ਸਾਰਾ ਸਾਫ਼ ਹੋ ਜਾਊ, ਬੱਚੇ ਨੂੰ ਇਨਫੈਕਸ਼ਨ ਨਾਲ ਬਿਮਾਰੀ ਨਾ ਹੋਵੇ। ਡਾਕਟਰ ਕਹਿੰਦੇ ਵੀ ਦਸ ਦਿਨ ਜਿਹੜਾ ਬੰਦਾ ਮਹੀਨੇ ਨਿੰਮ ਦੀ ਦਾਤਣ ਕਰਦਾ ਉਹ ਬੰਦਾ ਬਿਮਾਰ ਨਹੀਂ ਹੁੰਦਾ। ਕਰੋਨਾ ਆਇਆ ਚਾਰ ਸਾਲ ਪਹਿਲਾਂ, ਮੇਰੇ ਯੂਟਿਊਬ ਤੇ ਵੀਡੀਓ ਕੱਢ ਕੇ ਸੁਣਿਓ, ਮੈਂ ਰੌਲਾ ਪਾਇਆ, ਮੈਂ ਉਹ ਟੀਕੇ ਨਾ ਲਵਾਇਓ ਮਾਰੇ ਜਾਓਗੇ। ਸੁਣੀ ਨੀ ਲੋਕਾਂ ਨੇ ਮੇਰੀ ਗੱਲ। ਅੱਜ ਚਾਰ ਸਾਲ ਬਾਅਦ ਸਾਬਤ ਹੋ ਗਈ ਨਾ ਗੱਲ, ਮੰਨ ਗਈ ਕੰਪਨੀ ਵੀ ਸਾਡੀ ਦਵਾਈ ਨੇ ਨੁਕਸਾਨ ਕੀਤਾ ਲੋਕਾਂ ਨੂੰ। ਸੁਣ ਲਈ ਵੀਡੀਓ ਉਹਨਾਂ ਦੀ,
ਭਾਵੇਂ ਮਸੇ ਮਰ ਗਏ ਜੀ ਟੀਕੇ ਲੱਗੇ।
ਜਿਹਦੇ ਵੀਹ ਵੀਹ ਤੀਹ ਤੀਹ ਸਾਲ ਦੇ ਮੁੰਡੇ ਮਰਿਆ ਨੌਜਵਾਨ ਅਟੈਕ ਨਾਲ। ਹੁਣ ਤੁਸੀਂ ਕਹੋਗੇ ਬੰਦੇ ਕਿਉਂ ਮਾਰਦੇ ਆ? ਉਹ ਕਹਿੰਦੇ ਦੁਨੀਆ ਦੇ ਆਬਾਦੀ ਘਟਾਉਣੀ ਆ। ਸਾਢੇ ਅੱਠ ਸੌ ਕਰੋੜ ਦੇ ਲੋਕ ਹੋ ਗਏ, ਪੰਜਾਹ ਸੱਠ ਕਰੋੜ ਤੇ ਲਿਆਓ, ਬਾਹਲਾ ਬੋਝ ਹੋ ਗਿਆ ਧਰਤੀ ਤੇ, ਖਤਮ ਕਰੋ ਦੁਨੀਆ। ਇਸੇ ਕਰਕੇ ਨਿੰਮ ਟਾਰਗੇਟ ਹੁੰਦੇ ਆ, ਇਸੇ ਕਰਕੇ ਕਰੋਨੇ ਵਰਗੇ ਵਾਇਰਸ ਆਉਂਦੇ ਆ। ਇਸੇ ਕਰਕੇ ਹੁਣ ਹੋਰ ਸੁਣ ਲਓ, ਤੁਹਾਨੂੰ ਮੁੱਠੀ 'ਚ ਕਿਵੇਂ ਕੈਦ ਕਰਨਗੇ। ਤੁਹਾਡੇ ਬੀਜ ਆ ਦੇਸੀ ਘਰਾਂ 'ਚ ਹੁੰਦੇ ਸੀਗੇ ਆਪਣੇ, ਬੜੇਵੇਂ ਕਿੱਥੇ ਗਏ ਆਪਣੇ? ਬਾਹਰ ਦੇ ਨਰਮੇ ਦੇ ਦੇਸੀ ਖਤਮ ਕਰਤੇ। ਉਹ ਜਿੰਨਾ ਬੀਟੀ ਕਾਟਨ ਆਇਆ ਉਹਨੇ ਖਤਮ ਕਰਤਾ। ਹੁਣ ਤੁਹਾਡੇ ਘਰੇ ਤਿੰਨ ਤਰ੍ਹਾਂ ਦੇ ਬੀਜ ਰਹਿ ਗਏ, ਛੋਲੇ, ਸਰੋਂ ਤੇ ਕਣਕ।
ਮੂੰਗੀ
ਛੋਲੇ ਵੀ ਹੈਗੀ ਹੈ।
ਛੋਲੇ ਮਾੜੇ ਮੋਟੇ ਮੰਨ ਲਓ ਆਪਾਂ ਨੂੰ ਰਾਜਸਥਾਨ ਚ ਮਿਲ ਜਾਂਦੇ ਆਪਣੇ ਘਰ ਨੂੰ।
ਹਾਂ, ਉਹ ਵੀ ਇੰਪੋਰਟਡ ਜਾਂ ਦੇਸੀ ਨਹੀਂ ਰਹੇ।
ਹਾਂ, ਤੁਸੀਂ ਹੁਣ ਮੂੰਗੀ ਲਿਆਉਂਦੇ ਹੋ, ਉੱਥੋਂ ਲੈ ਕੇ ਬੀਜਦੇ ਹੋ, ਮੱਕੀ ਲਿਆਉਂਦੇ ਹੋ, ਬਾਹਰੋਂ ਲੈ ਕੇ ਬੀਜਦੇ ਹੋ, ਕੁੱਲ ਚੀਜ਼ ਬਾਜ਼ਾਰ ਚੋਂ ਲੈਣ ਲੱਗ ਗਏ। ਮੈਂ ਸੂਰਜਮੁਖੀ ਬੀਜਦਾ ਹਰ ਸਾਲ। ਮੈਂ ਇੱਕ ਵਾਰੀ ਬੀਜ ਬੀਜ ਕੇ ਝਾੜ ਕੇ ਰੱਖ ਲਿਆ ਪੱਕਣ ਤੇ ਵੀ ਕਹਾਂ ਨੂੰ ਬੀਜਾਂਗੇ, ਉਹ ਬੀਜਿਆ ਉੱਗਰੀ ਨਹੀਂ। ਮੈਂ ਯੂਨੀਵਰਸਿਟੀ ਵਾਲਿਆਂ ਕੋਲ ਗਿਆ ਲੁਧਿਆਣਾ ਬੀਜ ਲਿਆਉਣਾ, ਮੈਂ ਮੈਂ ਕਿਹਾ ਮੈਂ ਬੀਜ ਲਿਆ ਤੁਹਾਡੇ ਕੋਲ ਪਿਛਲੇ ਸਾਲ ਐਤਕੀ ਉਹੀ ਬੀਜ ਮੈਂ ਝਾੜ ਕੇ ਰੱਖ ਲਿਆ ਸੀਗਾ, ਮੈਂ ਬੀਜਾ ਉੱਗਰਿਆ ਨਹੀਂ। ਕਹਿੰਦੇ ਜੀ ਐਮ ਬੀ ਆ, ਇੱਕ ਸਾਲ 'ਚ ਇੱਕ ਵਾਰੀ ਉਗਰੂ, ਅਗਲੇ ਵਾਰੀ ਸਾਡੇ ਕੋਲ ਲੈਣਾ ਪੈਣਾ, ਤੁਹਾਡਾ ਬੀਜ ਵੀ ਖਤਮ ਕਰ ਦੇਣਗੇ। ਤੁਸੀਂ ਤੁਹਾਡੀਆਂ ਜੇਬਾਂ 'ਚ ਪੈਸੇ ਆ ਨਗਦ ਆ, ਉਹ ਕਹਿੰਦੇ ਪੂਰੀ ਦੁਨੀਆ ਨੂੰ ਕੈਸ਼ਲੈਸ ਕਰਨਾ। ਕੈਸ਼ਲੈਸ ਤੋਂ ਭਾਵ ਕਰੰਸੀ ਡਿਜੀਟਲ ਕਰਨੀ ਹੈ, ਸਾਰਾ ਲੈਣ ਦੇਣ ਦੁਨੀਆ ਦਾ ਅਸੀਂ ਮੋਬਾਈਲਾਂ ਰਾਹੀਂ ਹੋਣ ਲਾ ਦਿਆਂਗੇ। ਤੁਸੀਂ ਤੇਲ ਪਾਉਣ ਜਾਂਦੇ ਹੋ, ਬਾਜ਼ਾਰ ਜਾਂਦੇ ਹੋ, ਬਿੱਲ ਭਰਨ ਜਾਂਦੇ ਹੋ, ਤੁਸੀਂ ਪੈਸੇ ਕਿਵੇਂ ਕਟਾਉਣ ਲੱਗੇ? ਇਹਦੇ ਰਾਹੀਂ। ਜਦੋਂ ਪੂਰੀ ਪੂਰੀ ਦੁਨੀਆ ਦਾ ਪੈਸਾ ਇਹਦੇ 'ਚ ਆ ਗਿਆ, ਇਹਦਾ ਕੰਟਰੋਲ ਕਿਹਦੇ ਕੋਲੇ ਆ? ਉਹਨਾਂ ਕੋਲੇ। ਤੁਹਾਡੇ ਬੈਂਕਾਂ ਦੇ ਖਾਤੇ, Aadhaar card, PAN card, voter card ਸਾਰੇ ਅਟੈਚ ਕਰਤੇ।